ਦੱਸ ਦਈਏ ਕਿ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਸਮੇਂ ਤੋਂ ਚਰਚਾਵਾਂ ਸੀ ਕਿ ਲੋਕਾਂ ਦੇ E challan ਹੋਣੇ ਸ਼ੁਰੂ ਹੋਣਗੇ, ਪਰ ਹੁਣ ਲੁਧਿਆਣਾ ਵਾਸੀਆਂ ਨੂੰ ਦੱਸ ਦਈਏ ਕਿ E challan ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਜੇਕਰ ਹੁਣ ਤੁਸੀਂ ਰੂਲ ਤੇ ਰੈਗੂਲੇਸ਼ਨ ਨੂੰ ਤੋੜਦੇ ਹੋ, ਟ੍ਰੈਫਿਕ ਨਿਯਮਾਂ ਨੂੰ ਤੋੜਦੇ ਹੋ, ਤਾਂ ਤੁਹਾਡੇ ਘਰ ਟ੍ਰੈਫਿਕ ਪੁਲਿਸ ਦੇ ਲੱਗੇ ਇਹ ਵੱਡੇ ਕੈਮਰੇ ਜਿਹੜੇ ਨੇ ਤੁਹਾਡਾ E challan ਕਰ ਦੇਣਗੇ। ਤਾਂ ਇਸ ਵਕਤ ਤੁਹਾਨੂੰ ਇਹ ਖਬਰ ਸਾਂਝੀ ਕਰ ਰਹੇ ਹਾਂ। ਤਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਇਸ ਰੂਲ ਨੂੰ ਲਾਗੂ ਕਰ ਦਿੱਤਾ ਗਿਆ ਹੈ, ਕੈਮਰੇ ਰਾਹੀਂ E challan ਜਿਹੜਾ ਹੋਣਾ ਉਸ ਨੂੰ ਲਾਗੂ ਕਰ ਦਿੱਤਾ ਹੈ। ਤੇ ਜੇਕਰ ਹੁਣ ਬਹੁਤ ਸਾਰੇ ਲੋਕ ਇੱਥੇ ਤੁਸੀਂ ਵੇਖ ਰਹੇ ਹੋਵੋਗੇ ਬਿਨਾਂ ਹੈਲਮਟ ਤੋਂ ਜਾ ਰਹੇ ਨੇ, ਬਿਨਾਂ ਜਿਹੜਾ ਸੀਟ ਬੈਲਟ ਤੋਂ ਗੱਡੀਆਂ ਚਲਾ ਰਹੇ ਨੇ, ਤਾਂ ਬਿਨਾਂ ਜੈਬਰਾ ਕ੍ਰੋਸਿੰਗ ਦੀ ਜਿਹੜੀ ਹੈ ਉਹ ਵੀ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰਦੇ। ਯਾਨੀ ਕਿ ਆਹ ਦੇਖੋ, ਅੱਗੇ ਇੱਕ ਵੀਰ ਜਿਹੜਾ ਖੜਾ ਹੈਗਾ, ਇਹ ਬਿਲਕੁਲ ਜੈਬਰਾ ਕ੍ਰੋਸਿੰਗ ਤੋਂ ਜਿਹੜਾ ਅੱਗੇ ਖੜਾ ਹੈ। ਤਾਂ ਹੁਣ ਇਹਨਾਂ ਲੋਕਾਂ ਦਾ ਜਿਹੜਾ ਚਲਾਨ ਹੈ ਉਹ ਕੈਮਰਿਆਂ ਰਾਹੀਂ ਕੈਦ ਹੋਵੇਗਾ ਤੇ ਕੈਮਰਿਆਂ ਰਾਹੀਂ ਇਹਨਾਂ ਦਾ ਚਲਾਨ ਜਿਹੜਾ ਹੈ ਉਹ ਉਹਨਾਂ ਦੇ ਘਰ ਪਹੁੰਚ ਜਾਊਗਾ, ਯਾਨੀ ਕਿ E challan ਜਿਹੜਾ ਹੈ ਉਹ ਹੋਣਾ ਸ਼ੁਰੂ ਹੋ ਗਿਆ ਹੈ। ਤਾਂ ਲਗਾਤਾਰ ਹੀ ਲੁਧਿਆਣਾ ਸ਼ਹਿਰ ਦੀ ਜੇਕਰ ਗੱਲ ਕਰ ਲਈਏ ਤਾਂ ਕਈ ਥਾਵਾਂ ਤੇ ਜਿਹੜਾ E challan ਹੋਣਾ ਸ਼ੁਰੂ ਹੋ ਗਿਆ ਹੈ। ਤੁਹਾਨੂੰ ਨਾਮ ਵੀ ਦੱਸ ਦਿੰਨੇ ਆ। ਲੁਧਿਆਣਾ ਸ਼ਹਿਰ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਜਿਹੜਾ ਕੈਮਰੇ ਰਾਹੀਂ E challan ਹੋਣਾ ਸ਼ੁਰੂ ਹੋ ਗਿਆ। ਜਗਰਾਵਾਂ ਪੁਲ ਤੇ, ਦੁਰਗਾ ਮਾਤਾ ਮੰਦਿਰ ਤੇ, ਭਾਈਵਾਲਾ ਚੌਕ, ਕਾਕਾ ਮੈਰਿਜ ਪੈਲੇਸ, ਲੋਧੀ ਕਲੱਬ ਰੋਡ, ਦਾਣਾ ਮੰਡੀ ਚੌਕ, ਜਨਤਾ ਨਗਰ ਤੇ ਵਰਧਮਾਨ ਚੌਕ, ਜਮਾਲਪੁਰ ਪੁਲਿਸ ਕਲੋਨੀ, ਜਮਾਲਪੁਰ ਚੌਕ, ਫੁੱਲਾਂਵਾਲ ਚੌਕ, ਵੀਰ ਪੈਲੇਸ ਚੌਕ, ਫੁਹਾਰਾ ਚੌਕ, ਮਾਲ ਰੋਡ, ਹੀਰੋ ਬੇਕਰੀ ਚੌਕ, ਸੱਗੋ ਚੌਕ, ਸੱਗੂ ਚੌਕ, ਸਨੇਤ ਚੌਕ। ਤਾਂ ਇਹ ਉਹ ਚੌਕ ਨੇ ਜਿੱਥੋਂ E challan ਹੋਣੇ ਸ਼ੁਰੂ ਹੋ ਗਏ ਨੇ। ਇਸ ਦੇ ਵਿੱਚ ਕਈ ਇਸ ਤਰ੍ਹਾਂ ਦੇ ਜਿਹੜੇ ਚੌਕ ਨੇ ਜਿੱਥੇ E challan ਲੋਕਾਂ ਦੇ ਹੋ ਵੀ ਚੁੱਕੇ ਨੇ ਤੇ ਹੋ ਵੀ ਰਹੇ ਨੇ, ਤੇ ਕਈ ਚੌਕ ਜਿਹੜੇ ਨੇ ਉੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਲਾਗੂ ਕੀਤਾ ਗਿਆ ਪੰਜਾਬ ਦੇ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ E challan ਹੋਣੇ ਸ਼ੁਰੂ ਹੋ ਗਏ ਨੇ ਤੇ ਨਾਲ ਹੀ ਜਲੰਧਰ ਦੇ ਵਿੱਚ ਸ਼ੁਰੂ ਹੋ ਗਏ ਨੇ, ਲੁਧਿਆਣਾ ਦੇ ਵਿੱਚ ਤੇ ਉਸ ਤੋਂ ਬਾਅਦ ਮੋਹਾਲੀ ਦੇ ਵਿੱਚ E challan ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਜੇਕਰ ਤੁਸੀਂ ਘਰੋਂ ਨਿਕਲ ਰਹੇ ਹੋ ਤੇ ਤੁਸੀਂ ਸੀਟ ਬੈਲਟ ਨਹੀਂ ਪਾ ਰਹੇ ਹੋ, ਹੈਲਮਟ ਨਹੀਂ ਪਾ ਰਹੇ ਹੋ, ਤਾਂ ਇਸ ਕਰਕੇ ਤੁਹਾਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਸੋ ਵੇਖ ਸਕਦੇ ਹੋ ਬਹੁਤ ਸਾਰੇ ਲੋਕ ਰੂਲਾਂ ਨੂੰ ਤੋੜਦੇ ਨੇ, ਰੂਲ ਫੋਲੋ ਨਹੀਂ ਕਰਦੇ, ਤਾਂ ਉਹਨਾਂ ਨੂੰ ਜਿਹੜਾ ਉਹ ਹੁਣ ਵੱਡਾ ਨੁਕਸਾਨ ਜਿਹੜਾ ਗਾ ਉਹ ਵੇਖਣ ਨੂੰ ਮਿਲ ਸਕਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਵੇਖ ਸਕਦੇ ਹੋ ਕਈ ਲੋਕ ਜਿਹੜੇ ਨੇ ਉਹ ਹੈਲਮਟ ਪਾ ਕੇ ਜਿਹੜਾ ਡਰਾਈਵ ਕਰਦੇ ਨੇ, ਹੈਲਮਟ ਪਾ ਕੇ ਚੱਲਦੇ ਨੇ, ਤੇ ਜਿਹੜੇ ਨਹੀਂ ਪਾ ਕੇ ਚੱਲਦੇ ਤਾਂ ਉਹਨਾਂ ਵਾਸਤੇ ਇਹ ਖਬਰ ਹੈ, ਜਿਹੜੇ ਰੂਲ ਤੋੜਦੇ ਨੇ ਉਹਨਾਂ ਵਾਸਤੇ ਇਹ ਖਬਰ ਹੈ। ਤਾਂ ਇਹ ਕੈਮਰੇ ਤੁਹਾਡਾ ਜਿਹੜਾ ਨੰਬਰ ਨੋਟ ਕਰਨਗੇ ਤੇ ਤੁਹਾਡੇ ਨੰਬਰ ਨੋਟ ਕਰਨ ਤੋਂ ਬਾਅਦ ਤੁਹਾਡਾ ਚਲਾਨ ਤੁਹਾਨੂੰ ਘਰੇ ਪਹੁੰਚਾ ਦਿੱਤਾ ਜਾਊਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਤੁਹਾਨੂੰ ਜਿਹੜਾ ਹੈ ਚੌਂਕਾਂ ਤੇ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਰੋਕੇਗਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਛੱਬੀ ਜਨਵਰੀ ਤੋਂ ਇਸ ਰੂਲ ਨੂੰ ਮੁਕੰਮਲ ਤੌਰ ਤੇ ਲਾਗੂ ਜਿਹੜਾ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਛੱਬੀ ਤਰੀਕ ਤੋਂ ਬਾਅਦ ਜਿਹੜੇ ਰਹਿੰਦੇ ਚੌਂਕ ਆ, ਉੱਥੇ ਵੀ ਇਹ ਰੂਲ ਲਾਗੂ ਹੋ ਜਾਣਗੇ। ਤੇ ਜੇਕਰ ਕੋਈ ਡਰਾਈਵਿੰਗ ਗਲਤ ਕਰੂਗਾ ਜਾਂ ਡਰਾਈਵਿੰਗ ਲਾਇਸੈਂਸ ਨਹੀਂ ਹੋਊਗਾ ਜਾਂ ਫਿਰ ਓਵਰਲੋਡਿੰਗ ਗੱਡੀਆਂ ਹੋਣਗੀਆਂ ਜਾਂ ਫਿਰ ਜਿਹੜੇ ਲੋਕ ਓਵਰ ਸਪੀਡ ਚਲਾਉਣਗੇ, ਤਾਂ ਉਹਨਾਂ ਦਾ ਗੱਡੀ ਨੰਬਰ ਝੱਟ ਇਹ ਕੈਮਰੇ ਰਿਕਾਰਡ ਕਰ ਲੈਣਗੇ, ਤਾਂ ਉਹ ਜਿਹੜਾ ਹੈ ਤੁਹਾਡੇ ਘਰ ਤੱਕ ਉਹ ਈ ਚਲਾਨ ਪਹੁੰਚਾ ਦਿੱਤਾ ਜਾਊਗਾ। ਤੇ ਜੇਕਰ ਤੁਸੀਂ ਉਸ ਚਲਾਨ ਨੂੰ ਨਹੀਂ ਪੇ ਕਰਦੇ ਤਾਂ ਤੁਹਾਡੇ ਜਿਹੜੇ ਡਾਕੂਮੈਂਟਸ ਨੇ ਉਸ ਨੂੰ ਵੀ ਈ ਚਲਾਨ ਜ਼ਰੀਏ, ਯਾਨੀ ਕਿ ਪੋਰਟਲ ਜ਼ਰੀਏ ਲੌਕ ਕਰ ਦਿੱਤਾ ਜਾਊਗਾ ਤੇ ਤੁਹਾਡਾ ਅੱਗੇ ਦਾ ਕੰਮ ਵੀ ਜਿਹੜਾ ਗਾ ਉਹ ਰੁਕ ਜਾਊਗਾ। ਤੇ ਜਿਸ ਕਾਰਨ ਹੁਣ ਤੁਹਾਨੂੰ ਦੱਸ ਰਹੇ ਹਾਂ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਕਿ ਜਿਹੜੇ ਵੀ ਲੋਕ ਇਸ ਖਬਰ ਨੂੰ ਵੇਖ ਰਹੇ ਨੇ, ਤਾਂ ਈ ਚਲਾਨ ਹੋਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਕਈ ਚੌਂਕਾਂ ਤੇ ਈ ਚਲਾਨ ਹੋ ਵੀ ਚੁੱਕੇ ਨੇ ਤੇ ਛੱਬੀ ਜਨਵਰੀ ਤੋਂ ਜਿਹੜਾ ਈ ਚਲਾਨ ਮੁਕੰਮਲ ਤੌਰ ਤੇ ਹਰ ਇੱਕ ਚੌਂਕਾਂ ਤੇ ਹੋਣਾ ਸ਼ੁਰੂ ਹੋ ਜਾਊਗਾ। ਤੇ ਖਾਸ ਤੌਰ ਤੇ ਗੱਲ ਕਰ ਲਈਏ, ਇਸ ਵਕਤ ਅਸੀਂ ਮਾਤਾ ਰਾਣੀ ਚੌਕ ਤੇ ਮੌਜੂਦ ਆ, ਦੁਰਗਾ ਮਾਤਾ ਮੰਦਿਰ ਕੋਲ, ਤੇ ਤੁਹਾਨੂੰ ਦੱਸ ਦਈਏ ਕਿ ਇੱਥੋਂ ਈ ਚਲਾਨ ਹੋਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਭਾਰਤ ਨਗਰ ਚੌਕ ਤੇ ਵੀ ਈ ਚਲਾਨ ਹੋਣਾ ਸ਼ੁਰੂ ਹੋ ਗਿਆ। ਤੇ ਜੇਕਰ ਤੁਸੀਂ ਰੂਲ ਤੋੜਦੇ ਆ ਜਾਂ ਫਿਰ ਕੁਝ ਨਿਯਮਾਂ ਦੀ ਉਲੰਘਣਾ ਕਰਦੇ ਆ ਤਾਂ ਤੁਹਾਨੂੰ ਨੁਕਸਾਨ ਵੀ ਵੇਖਣ ਨੂੰ ਮਿਲ ਸਕਦਾ ਹੈ, ਤੁਹਾਡਾ ਚਲਾਨ ਜਿਹੜਾ ਹੈ ਉਹ ਹੋ ਸਕਦਾ ਹੈ, ਤੁਹਾਨੂੰ ਵੱਡਾ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਨੂੰ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਬਿਠਾ ਲਿਓ, ਨਹੀਂ ਤਾਂ ਤੁਹਾਡਾ ਚਲਾਨ ਜਿਹੜਾ ਹੈ ਉਹ ਹੋ ਸਕਦਾ। ਚਾਰ ਜ਼ਿਲ੍ਹਿਆਂ ਦੇ ਵਿੱਚ ਇਸ ਦਾ ਜਿਹੜਾ ਮੁਕੰਮਲ ਤੌਰ ਤੇ ਲਾਗੂ ਕਰ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਸ ਰੂਲ ਨੂੰ ਜਿਹੜਾ ਲੋਕ ਤੋੜਦੇ ਨਜ਼ਰ ਆਉਂਦੇ। ਹਾਲਾਂਕਿ ਬਿਲਕੁਲ ਸਾਹਮਣੇ ਤੁਸੀਂ ਵੇਖ ਸਕਦੇ ਹੋ ਲਾਈਟ ਹੋਈ ਪਈ ਹੈ, ਹਾਲਾਂਕਿ ਲੰਬਾ ਸਮਾਂ ਜਿਹੜਾ ਹੈ ਹਾਲੇ ਅੱਸੀ ਸੱਤਰ ਦੇ ਕਰੀਬ ਦਾ ਸਮਾਂ ਹੈ ਤੇ ਫਿਰ ਵੀ ਲੋਕ ਜਿਹੜੇ ਨੇ ਉਹ ਨਹੀਂ ਹਟਦੇ, ਜਲਦ ਜਲਦਬਾਜ਼ੀ ਕਰਦੇ ਨੇ। ਤਾਂ ਹੁਣ ਜਿਸ ਤਰੀਕੇ ਦੀ ਇਹਨਾਂ ਨੇ ਗਲਤੀ ਕੀਤੀ ਤਾਂ ਹੋ ਸਕਦਾ ਹੈ ਕਿ ਇਹਨਾਂ ਦਾ ਚਲਾਨ ਕੱਟ ਵੀ ਗਿਆ ਹੋਵੇ ਤੇ ਇਹਨਾਂ ਦਾ ਕੈਮਰਿਆਂ ਦੇ ਵਿੱਚ ਨੰਬਰ ਨੋਟ ਵੀ ਹੋ ਗਿਆ ਹੋਵੇ ਤੇ ਇਹਨਾਂ ਦਾ ਚਲਾਨ ਜਿਹੜਾ ਹੈ ਘਰ ਪਹੁੰਚ ਵੀ ਸਕਦਾ ਹੈ। ਤਾਂ ਬਹੁਤ ਸਾਰੇ ਲੋਕਾਂ ਦਾ ਪਹੁੰਚਿਆ ਵੀ ਹੈਗਾ। ਤੇ ਜੇਕਰ ਤੁਸੀਂ ਜੇਕਰ ਟ੍ਰੈਫਿਕ ਨਿਯਮਾਂ ਨੂੰ ਨਹੀਂ ਮੰਨਦੇ ਆ ਤਾਂ ਮੰਨਣਾ ਸ਼ੁਰੂ ਕਰ ਦਿਓ, ਕਿਉਂਕਿ ਹੁਣ ਤੁਹਾਨੂੰ ਟ੍ਰੈਫਿਕ ਮੁਲਾਜ਼ਮ ਘੱਟ ਬੋਲਦੇ ਨਜ਼ਰ ਆਉਣਗੇ ਤੇ ਉਹਨਾਂ ਦੇ ਕੈਮਰੇ ਜਿਹੜੇ ਨੇ ਉਹ ਵੱਧ ਬੋਲਦੇ ਨਜ਼ਰ ਆਉਣਗੇ। ਤੇ ਈ ਚਲਾਨ ਜਿਹੜੇ ਨੇ ਉਹ ਫਿਰ ਦੱਸ ਦਿੰਦਾ ਲੁਧਿਆਣਾ ਸ਼ਹਿਰ ਦੇ ਵਿੱਚ ਹੋਣੇ ਸ਼ੁਰੂ ਹੋ ਗਏ ਨੇ ਤੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ ਤੇ ਮੋਹਾਲੀ ਦੇ ਵਿੱਚ ਇਹ ਚਲਾਨ ਲਗਾਤਾਰ ਧੜੱਲੇ ਦੇ ਨਾਲ ਹੋ ਰਹੇ ਨੇ। ਤੇ ਛੱਬੀ ਜਨਵਰੀ ਤੋਂ ਜਿਹੜਾ ਮੁਕੰਮਲ ਤੌਰ ਤੇ ਇਹ ਚਲਾਨ ਹਰ ਚੌਂਕਾਂ ਤੇ ਹੋਣੇ ਸ਼ੁਰੂ ਹੋ ਜਾਣਗੇ। ਤਾਂ ਇਸ ਖਬਰ ਨੂੰ ਲੋਕਾਂ ਤੱਕ ਪਹੁੰਚਾ ਦਿਓ।